ਬਾਹਰੋਂ ਆ ਕੇ ਵੇਖ ਲਓ, ਭਈਏ ਆ ਕੇ ਇੱਥੇ ਕਿੰਨੀਆਂ ਰੇਹੜੀਆਂ ਲਾ ਕੇ ਸਮਾਨ ਵੇਚੀ ਜਾਂਦੇ ਆ। ਹਰੇਕ ਭਈਆ ਜਾਂ ਠੇਕੇ ਆ, ਬਠਿੰਡੇ ਦੇ ਵਿੱਚ 1000 ਭਈਆ ਰੇਹੜੀ ਲਾਉਂਦਾ ਗਾ। ਜੇ ਉੱਥੇ 50 ਕਿਸਾਨ ਜਾ ਵੜਨ, ਉਹਨਾਂ ਲਈ ਕੁਝ ਵੀ ਨਹੀਂ ਗੇ, ਕਿਉਂਕਿ ਉਹ ਕਿਸਾਨ ਤੋਂ ਚੀਜ਼ ਲੈ ਕੇ ਗਾਹਕ ਵੀ ਖੁਸ਼ ਆ ਵੀ ਇਹ ਸਾਡੇ ਖੇਤਾਂ ਦੀ ਆਪਦੀ ਚੀਜ਼ ਤਿਆਰ ਹੋਈ ਵੀ ਆ।
ਪਰ ਥੋੜਾ ਨੂੰ ਜਿਵੇਂ ਕਿਸਾਨ ਆ ਥੋੜਾ ਸੰਗਦੇ ਆ।
ਇਹ ਤਾਂ ਬਈ ਸੰਗ ਬਾਹਰ ਜਾ ਕੇ ਵੀ ਤਾਂ ਲੋਕ ਕਿਹੜਾ ਦਰਖਤਾਂ ਨੂੰ ਪੈਸੇ ਤੋੜਦੇ ਆ, ਉੱਥੇ ਸੰਗ ਲਾਉਂਦੇ ਆ, ਉੱਥੇ ਸੀਵਰੇਜ ਤੀਕ ਵੀ ਸਾਫ਼ ਕਰਦੇ ਆ।
ਹੂੰ ਹੂੰ ਹੂੰ
ਇੱਥੇ ਕੋਈ ਸੰਗ ਨਹੀਂ ਯਾਰ ਬਈ। ਯਾਨੀ ਕਿ ਬਾਜ਼ਾਰ ਬਹੁਤ ਵੱਡਾ ਹੈਗਾ, ਜੇ ਕੋਈ ਕਹਿ ਦੂ ਨਾ ਕਿ ਮੈਂ ਕਿਸਾਨ ਪੂਰਾ ਕਰ ਦੂੰਗਾ, ਵੀ ਸ਼ਹਿਰਾਂ ਦੀ ਮੰਗ ਨਹੀਂ ਪੂਰੀ ਹੋ ਸਕਦੀ ਕਿਸੇ ਤੋਂ ਵੀ।
ਹੂੰ ਹੂੰ
ਬਾਜ਼ਾਰ ਦੇ ਵਿੱਚ ਬਹੁਤ ਲੋੜ ਆ ਸਬਜ਼ੀਆਂ ਦੀ, ਦਾਲਾਂ ਦੀ, ਚਾਰਾਂ ਦੀ, ਮੁਰੱਬਿਆਂ ਦੀ। ਕਿ ਇਕੱਲਾ ਬੰਦਾ ਕਹਿ ਦੇ ਕੁਝ ਮੈਂ 20 ਕਿੱਲੇ ਲਾਣਾ, ਮੈਂ ਸਬਜ਼ੀ ਪੂਰੀ ਕਰ ਦੂੰ ਬਾਜ਼ਾਰ ਦੀ, ਬਾਜ਼ਾਰ ਦੀ ਸਬਜ਼ੀ ਮੰਗ ਹੀ ਨਹੀਂ ਪੂਰੀ ਕਰ ਸਕਦੇ ਆਪਾਂ।
ਨਹੀਂ ਹੁੰਦੀ।
ਮੈਂ ਬਠਿੰਡੇ ਜਾਂਦਾ ਹਰ ਸ਼ਨੀਵਾਰ, ਉੱਥੇ ਇੰਨੇ ਗਾਹਕ ਆ, ਜਾਣੀ ਕਿ ਚੀਜ਼ ਚੰਗੀ ਭਾਲਦਾ ਗਾ ਉਹ, ਆਪਾਂ ਉਹਨਾਂ ਦਾ ਸਮਾਨ ਹੀ ਨਹੀਂ ਪੂਰਾ ਕਰ ਸਕਦੇ ਗੇ।
ਹੂੰ
ਹਰੇਕ ਸਮਾਨ ਬਾਜ਼ਾਰ ਦੇ ਵਿੱਚ ਸਹੀ ਤੁਹਾਡਾ ਹੈਗਾ, ਰੁਕਦਾ ਹੀ ਨਹੀਂ, ਜਿੰਨਾ ਮਰਜ਼ੀ ਸਮਾਨ ਲੈ ਜਾਓ ਤੁਸੀਂ ਬਠਿੰਡੇ, ਭਾਵੇਂ ਤੁਸੀਂ 100 ਕੁਇੰਟਲ ਸਮਾਨ ਲੈ ਜਾਓ, ਡੇਲੀ ਤੁਹਾਡਾ ਸੇਲ ਹੋ ਜਾਣਾ
ਫੁੱਲ ਰੇਟ ਤੇ।
ਫੁੱਲ ਰੇਟ 'ਤੇ। ਉਹ ਗਾਹਕ ਨੂੰ ਬਸ ਯਕੀਨ ਹੋਣਾ ਚਾਹੀਦਾ ਵੀ ਬੰਦੇ ਦਾ ਸਮਾਨ ਸਹੀ
ਕੀ ਕੁਦਰਤੀ ਖੇਤੀ ਵਾਲਾ ਬੰਦਾ ਅਗੇਤੀ ਚੀਜ਼ ਲਾ ਸਕਦਾ ਕਿ ਨਹੀਂ ਲਾ ਸਕਦਾ?
ਲਾ ਸਕਦਾ ਗਾ।
ਹੂੰ
ਜਾਣੀ ਕਿ ਉਹਦੀ ਥੋੜ੍ਹਾ 10 ਦਿਨਾਂ ਬਾਅਦ, 15 ਦਿਨਾਂ ਬਾਅਦ ਤਿਆਰ ਹੋਊਗੀ ਉਹਦੀ। ਜੇ ਮੰਨ ਲਾ ਗੋਭੀ ਦੂਜੀ 65 ਦਿਨਾਂ 'ਚ ਤਿਆਰ ਹੋਊਗੀ, ਤੇਰੀ 85 ਦਿਨਾਂ 'ਚ ਤਿਆਰ ਹੋਊਗੀ, ਕੋਈ ਦਿੱਕਤ ਨਹੀਂ ਗੀ, ਕਿਉਂਕਿ ਉਹ ਸਮਾਂ ਵੱਧ ਲਊਗੀ, ਹੌਲੀ ਹੌਲੀ ਤਿਆਰ ਹੋਣਾ ਗਾ ਉਹਨੇ।
ਹੂੰ ਹੂੰ ਨਹੀਂ, ਜਿਵੇਂ ਉਹ ਤਾਂ ਜਿਵੇਂ ਹੁਣ ਮੰਨ ਲਓ ਰਸਾਇਣਿਕ ਖਾਦਾਂ ਵਾਲੇ ਤਾਂ ਯੂਰੀਆ ਦੇ ਕੋਈ 5 ਤੋਂ ਲੈ ਕੇ 10 ਗੱਟੇ ਕਿੱਲੇ ਮਗਰ ਪਾ ਦਿੰਦੇ ਆ, ਇਹ ਇਹਦਾ ਮੁਕਾਬਲਾ ਕਰਦੀ ਆ?
ਹਾਂ ਹਾਂ, ਮੁਕਾਬਲਾ ਕਰ ਜੂਗੀ ਉਹਦਾ। ਜਾਣੀ ਕਿ ਭਾਰ ਵੱਧ ਜਾਣਾ, ਇਹ 'ਚ ਕੋਈ ਚੱਕਰ ਨਹੀਂ, ਇਹ ਵਹਿਮ ਹੁੰਦਾ ਆਪਾਂ ਨੂੰ।
ਹੂੰ
ਜਾਣੀ ਕਿ ਆਪਾਂ ਥੋੜ੍ਹਾ ਜਿਹਾ ਵਿਰਲਾ ਲਾਓ ਇਹਨੂੰ, ਵਿਰਲੇ ਨੂੰ ਤਾਕਤ ਮਿਲ ਕੇ ਇਹਨੇ ਜੇ ਉਹ ਕਿੱਲੋ ਦਾ ਫੁੱਲ ਬਣਿਆ ਤਾਂ ਫੁੱਲ 1.5 ਕਿੱਲੋ ਦਾ ਵੀ ਬਣ ਜਾਣਾ ਗਾ ਨੈਚੁਰਲ ਦਾ ਗਾ, ਕਿਉਂਕਿ ਜ਼ਰੂਰੀ ਦੀ ਰੇਹ ਪਾਓ, ਇਹਨੂੰ ਮਿੱਟੀ ਚੜਾਓ, ਜਿਹੜੀ ਉਹ ਹੈ ਕੁਦਰਤ, ਉਹਦਾ ਨਿੱਕੇ ਫੁੱਲ ਉਹ ਸੰਘਣੀ ਲਾਉਂਦਾ ਬੰਦਾ ਵੀ ਮੈਂ ਵੱਧ ਫੁੱਲ ਕਰਨੇ ਆ, ਇਹ ਵਿਰਲੀ ਲਾ ਲੂਗਾ, ਕੋਈ ਚੱਕਰ ਨਹੀਂ।
ਹੂੰ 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 ਨਹੀਂ, ਇਹ ਤਾਂ ਜਿਵੇਂ ਮੰਨ ਲਓ ਤੁਸੀਂ ਬਾਜ਼ਾਰ ਦੇ ਵਿੱਚ ਵੀ ਲੈ ਕੇ ਜਾਂਦੇ ਆ, ਜੇ ਆਪਾਂ ਆਮ ਜੇ ਉੱਥੇ ਆਪਾਂ ਦੇਖੀਏ ਤਾਂ ਜਿਹੜੀ ਦੂਜੀ ਹੈ ਸਬਜ਼ੀ, ਉਹਦਾ ਰੇਟ ਦੇ ਮੁਕਾਬਲੇ ਇਹਦਾ ਕੋਈ ਰੇਟ ਦਾ ਫਰਕ ਹੁੰਦਾ ਕਿ ਸੇਮ ਰੇਟ 'ਤੇ ਵੇਚਦੇ ਆ?
ਸੇਮ ਵੱਧ ਵੀ ਵਿਕ ਜਾਂਦੀ ਹੈ ਰੇਟ ਦਾ ਤਾਂ ਇਹਦਾ ਕੁਆਲਿਟੀ ਨਾ, ਜਦੋਂ ਬੰਦਾ ਖਾ ਕੇ ਸਵਾਦ ਦੱਸਦਾ ਇਹ ਤਾਂ ਉਹ ਆਪੇ ਮੰਗ ਕੇ ਲਿਆਉਂਦਾ ਜੀ ਮੈਨੂੰ ਇਹ ਚੀਜ਼।
ਨਹੀਂ, ਤੁਹਾਨੂੰ ਨਹੀਂ ਲੱਗਦਾ ਵੀ ਜਿਵੇਂ ਆਮ ਇੱਥੇ ਵਿਕਦੀ ਹੈ ਜਿਵੇਂ ਸਬਜ਼ੀ ਰਸਾਇਣਿਕ ਖਾਦਾਂ ਵਾਲੀ, ਤੇ ਕੁਦਰਤੀ ਖੇਤੀ ਦਾ ਰੇਟ ਦੁੱਗਣਾ ਹੋਣਾ ਚਾਹੀਦਾ ਉਦੋਂ?
ਪਰ ਉਹ ਤਾਂ ਪਤਾ ਕਿ ਵੱਡੇ ਸ਼ਹਿਰਾਂ 'ਚ ਤਾਂ ਮਿਲ ਜਾਂਦਾ, ਪਿੰਡਾਂ 'ਚ ਨਹੀਂ ਦਿੰਦੇ ਗੇ। ਹੁਣ ਆਪਣੇ ਐਂਕਰ ਜਿਵੇਂ ਕੱਦੂ ਦਾ 100 ਰੁਪਈਆ ਰੇਟ ਰਿਹਾ ਹੈਗਾ, ਉਹ ਲੈ ਲਿਆ ਕਿਉਂ ਕੱਦੂ ਹੈ ਹੀ ਨਹੀਂ ਸੀ ਐਤਕੀ ਯਾਰ।
ਹੂੰ ਹੂੰ
ਅਤੇ ਜੇ ਇਹੀ ਕੱਦੂ ਜੇ ਆਪਾਂ ਕਿਸੇ ਨੂੰ ਕਹਿੰਦੇ 100 ਰੁਪਈਆ, ਅਗਲਾ ਕਹਿੰਦਾ ਨਹੀਂ ਯਾਰ ਮਹਿੰਗਾ ਹੈਗਾ।
ਹੂੰ
ਉਹ ਕਿ ਉਵੇਂ ਹੁਣ ਸਬਜ਼ੀਆਂ ਵੱਲੋਂ ਲੋਕ ਘੱਟਦੇ ਜਾਂਦੇ ਆ, ਬਹੁਤ ਘੱਟ ਕਰਦੇ ਆ ਬੰਦੇ।
ਹੂੰ
ਜਿਹੜੇ ਬੰਦੇ ਮਿਹਨਤ ਜਿਹਨੇ ਕਮਾਈ ਕਰਨੀ, ਉਹ ਵੀ ਬੰਦੇ ਸਬਜ਼ੀਆਂ ਕਰਦੇ ਛੱਡ ਚੁੱਕੇ, ਕਿਉਂਕਿ ਮਸ਼ੀਨੀਕਰਨ ਹੋ ਗਿਆ ਸਾਰਾ।
ਹੂੰ ਨਹੀਂ, ਆਮ ਜਿਵੇਂ ਹੁਣ ਮੈਂ ਦੇਖਿਆ ਹੈਗਾ, ਤੁਸੀਂ ਜਿਵੇਂ ਆਰਗੈਨਿਕ ਕਰਦੇ ਆ, ਤੁਹਾਡਾ ਮੈਨੂੰ ਪਤਾ ਹੈਗਾ ਨਾ ਵੀ ਤੁਸੀਂ ਕੋਈ ਸਪਰੇਅ ਦੀ ਵਰਤੋਂ ਨਹੀਂ ਕਰਦੀ, ਤੁਹਾਡੇ ਜਿਵੇਂ ਤੁਸੀਂ ਕੋਈ ਕੱਖ ਨਹੀਂ ਕੱਢਦੇ ਇੱਥੋਂ। ਤੇ ਆਮ ਜਿਵੇਂ ਹੁਣ ਕਰਕੇ ਥੋੜ੍ਹਾ ਇੱਕ ਸਾਲ ਹੋਇਆ ਹੁੰਦਾ ਔਰਗੈਨਿਕ ਕਹਿੰਦੇ, ਥੋੜ੍ਹੀ ਜਿਹੀ ਸਪਰੇਆਂ ਦੀ ਵਰਤੋਂ ਨਹੀਂ ਕਰਦੇ, ਉਹ ਵੀ ਉਸ ਵੇਚੀ ਜਾਂਦੇ, ਨਾਲੇ ਰੇਟ ਦੁੱਗਣਾ ਕਰੀ ਜਾਂਦੇ ਆ। ਵੀ ਤੁਸੀਂ ਜਿਵੇਂ ਹੈਗੇ ਆ ਔਰਗੈਨਿਕ, ਜਿਵੇਂ ਤੁਸੀਂ ਕੁਦਰਤੀ ਖੇਤੀ ਕਰਦੇ ਆ, ਤੁਸੀਂ ਰੇਟ ਉਹਦਾ ਕਿਉਂ ਨਹੀਂ ਵੱਧ ਮੰਗਦੇ ਜਦੋਂ ਉਹ ਦੂਜਾ ਵੇਚੀ ਵੱਧ ਮੰਗਦਾ ਗਾ?
ਆਪਣਾ ਗਾਹਕ ਵੀ ਨਾਲ ਜੋੜਨਾ ਹੈਗਾ, ਕਿਉਂਕਿ ਆਪਾਂ ਲੰਮਾ ਚੱਲਣਾ ਹੈਗਾ, ਜੇ ਆਪਾਂ ਥੋੜਾ ਟਾਈਮ ਨਹੀਂ ਕੰਮ ਕਰਨਾ, ਆਪਾਂ ਨਾ ਲੰਮਾ ਸਰਕਲ ਫੇਰ ਹੀ ਚੱਲੂ ਜੇ ਆਪਾਂ ਨੂੰ ਪੂਰੇ ਰੇਟ ਤੇ ਦੇਵਾਂਗੇ।
ਹੂੰ
ਪੂਰੇ ਰੇਟ ਤੇ ਵੀ ਆਪਾਂ ਨੂੰ ਪੜਤਾ ਹੈਗਾ।
ਹੂੰ
ਮੰਨ ਲਾ ਜਿਹੜੀ ਉਹ ਆਪਾਂ ਜੇ ਬਾਜ਼ਾਰ 'ਚ ਆਪਾਂ ਸਬਜ਼ੀ ਕੈਮੀਕਲ ਵਾਲੀ 20 ਰੁਪਏ ਵੇਚ ਕੇ ਆਉਣੀ, ਜੇ ਆਪਾਂ ਉੱਥੇ ਖੜ ਕੇ ਵੇਚ ਲਾਂਗੇ, ਆਪਣੀ 40 ਵਿਕ ਜਾਣੀ ਆ। ਦੁੱਗਣੀ ਤਾਂ ਆਪਣੀ ਉਹੀ ਹੋ ਗਈ ਉਹ।
ਹੂੰ
ਕਿਉਂਕਿ ਕਈ ਵਾਰ ਰੇਟ ਮੰਡੀ ਦੇ ਵਿੱਚ ਬਹੁਤ ਘੱਟ ਹੁੰਦੇ ਆ ਤੇ ਸਿੱਧਾ ਰੇਟ ਜ਼ਿਆਦਾ ਹੁੰਦਾ ਹੈਗਾ। ਆਪਾਂ ਸਿੱਧੇ ਰੇਟ ਤੇ ਸਬਜ਼ੀ ਵੇਚੀ ਨੇ, ਆਪਾਂ ਨੂੰ ਦੁੱਗਣੇ ਪੈਸੇ ਕਰ ਰਹੀ ਆ ਉਹ।
ਹੂੰ
ਉੱਥੇ ਆਪਾਂ ਨੂੰ 4 ਘੰਟਿਆਂ ਦੇ ਵਿੱਚ ਆਪਾਂ ਵਿਹਲੇ ਹੋ ਸਕਦੇ ਹਾਂ। ਜੇ ਆਪਾਂ ਦਾਣਾ ਸਬਜ਼ੀ ਮੰਡੀ ਦੀ ਸਬਜ਼ੀ ਲਿਆਉਂਦੇ ਹਾਂ ਨਾ, ਉੱਥੇ ਆਪਾਂ ਨੂੰ ਸਦਿਆਂ ਜਾਣਾ ਪੈਂਦਾ ਗਾ, 4-5 ਘੰਟੇ ਖਰਾਬ ਹੁੰਦੇ ਆ। ਉਹੀ ਆਪਾਂ 4-5 ਘੰਟੇ ਕਿਸੇ ਬਾਜ਼ਾਰ 'ਚ ਲਾ ਕੇ ਆਪਾਂ ਆਪਦੇ ਸ਼ਹਿਰ ਦੇ ਵਿੱਚ ਜਾ ਕੇ, ਤਾਂ ਆਪਾਂ ਦੁੱਗਣੇ ਪੈਸੇ ਮੰਡੀ ਨਾਲੋਂ ਰੇਟ ਨਾਲੋਂ ਦੁੱਗਣੇ ਪੈਸੇ ਵੱਟ ਲਿਆਵਾਂਗੇ ਆਪਾਂ, ਤੇ ਨਾਲੇ ਗਾਹਕ ਖੁਸ਼ ਹੋ ਕੇ ਲਊਗਾ ਵੀ ਮੇਰੇ ਖੇਤ ਦੀ ਸਬਜ਼ੀ ਆ। ਕਿਉਂਕਿ ਜਿਹੜੇ ਆਪਣੇ ਖੇਤਾਂ ਦੀ ਸਬਜ਼ੀ ਦਾ ਪਾਣੀ ਦਾ ਬਹੁਤ ਫਰਕ ਆ। ਆਪਣੇ ਪਾਣੀ ਚੰਗੇ ਆ, ਫਿਰ ਆਪਾਂ ਕੋਈ ਉਹਨੂੰ ਗੰਦੇ ਪਾਣੀ 'ਚ ਨਹੀਂ ਧੋਂਦੇ। ਹੁਣ ਜਿਵੇਂ ਸ਼ਹਿਰਾਂ ਦੇ ਨੇੜੇ ਸਬਜ਼ੀਆਂ ਲੱਗਦੀਆਂ ਗੀਆਂ, ਉਹ ਸੀਵਰੇਜ ਦੇ ਪਾਣੀ ਦੀਆਂ ਲੱਗਦੀਆਂ ਗੀਆਂ। ਉਹ ਗਾਹਕ ਨੂੰ ਵੀ ਪਤਾ ਲੱਗ ਜਾਂਦਾ ਵੀ ਸਬਜ਼ੀ ਹੈ, ਕੋਈ ਕਿਸਾਨ ਆਮ ਟਰਾਲੀ ਤੇ ਬੰਦਾ ਜਾਂਦਾ, ਉਹਨੂੰ ਪਤਾ ਹੀ ਲੱਗ ਜਾਂਦਾ ਕਿਸਾਨ ਦਾ ਤਾਂ।
ਹੂੰ
ਉਹਦੇ ਦੁੱਗਣਾ ਰੇਟ ਉਹਨੂੰ ਅਗਲਾ ਹੱਸ ਕੇ ਲੈ ਜਾਂਦਾ ਉਹ ਤੋਂ, ਗਾਹਕ ਪੱਕਾ ਲੱਗ ਜਾਂਦਾ ਉਹ ਬੰਦੇ ਕੋਲੇ। ਐਡੀ ਕੋਈ ਦਿੱਕਤ ਨਹੀਂ ਸਬਜ਼ੀਆਂ ਵੇਚਣ ਦੀ ਗਾਹਕ ਤਾਂ, ਕਿਉਂਕਿ ਉਹ ਕੰਮ ਹੈ ਨਹੀਂ ਕਿਤੇ ਵੀ। ਸਬਜ਼ੀ ਦਾ ਕੰਮ ਇਹੋ ਜਿਹਾ ਸਾਰਾ ਬਾਹਰ ਕੰਮ ਆ, ਡੇਲੀ ਪੈਸੇ ਬੰਦੇ ਕੋਲੇ ਵੀ ਇੱਕ ਦਿਨ ਹੈ ਨਹੀਂ ਬੰਦਾ ਨਾ ਕਰੇ।
ਹਾਂ, ਜਿਵੇਂ ਝੋਨੇ ਦੇ ਤਾਂ 6 ਮਹੀਨੇ ਬਾਅਦ ਆਉਣੇ ਆ।
ਇਹ ਤਾਂ ਦੋ ਲਾਤੀ ਬਾਅਦ 2 ਮਹੀਨਿਆਂ ਬਾਅਦ ਪੈਸੇ ਨੂੰ। ਹੁਣ ਪਾਲਕ ਵੀ ਲੂ ਬੰਦਾ 45 ਨਾਲ ਤੋਂ 35 ਨਾਲ ਤੋਂ ਪੈਸੇ ਆਉਣ ਲੱਗ ਪੈਣੇ ਪਾਲਕ ਦੇ। ਮਿਹਨਤ ਜ਼ਰੂਰ ਹੈ ਇਹ 'ਚ।